ਦੀ ਬਣਦੀ ਹੈ। ਪਰ ਪਿਛਲੇ ਸਮੇਂ ਦੇ ਵਿੱਚ ਬਦਕਿਸਮਤੀ ਦੇ ਨਾਲ ਇਸ ਜ਼ਿੰਮੇਵਾਰੀ ਤੋਂ ਸਰਕਾਰਾਂ ਪਿੱਛੇ ਹਟਦੀਆਂ ਗਈਆਂ, ਜਿਹਦੀ ਵਜ੍ਹਾ ਕਰਕੇ ਪ੍ਰਾਈਵੇਟ ਸਕੂਲ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਖੁੱਲ੍ਹ ਗਏ। ਆਮ ਘਰਾਂ ਦੇ ਬੱਚਿਆਂ ਦੇ ਲਈ ਉਨੀ ਮਹਿੰਗੀ ਸਿੱਖਿਆ ਸੰਭਵ ਨਹੀਂ ਰਹੀ ਹੈਗੀ। ਤੇ ਹੁਣ ਉਸੇ ਚੀਜ਼ ਨੂੰ, ਉਸੇ ਦਰਦ ਨੂੰ ਸਮਝਦੇ ਹੋਏ, ਆਮ ਗਰੀਬ ਲੋੜਵੰਦ ਪਰਿਵਾਰਾਂ ਦੇ ਇਸ ਦਰਦ ਨੂੰ ਸਮਝਦੇ ਹੋਏ, ਸਾਡੇ ਜੋ ਨੈਸ਼ਨਲ ਕਨਵੀਨਰ ਹੈ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ। ਹੁਣ 3 ਸਾਲਾਂ ਤੋਂ punjab ਦੇ ਵਿੱਚ bhagwant mann ਜੀ ਦੀ ਸਰਕਾਰ ਇਹਦੇ 'ਚ ਵੱਡੇ ਪੱਧਰ ਦੇ ਉੱਪਰ ਕੰਮ ਕਰ ਰਹੀ ਹੈ। ਤੇ ਅੱਜ ਤਕਰੀਬਨ 400 ਸਕੂਲਾਂ ਦੇ ਵਿੱਚ ਸਮੁੱਚੇ punjab ਦੇ ਵਿੱਚ punjab ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਪਰ ਕੰਮ ਹੈ ਜਿਹੜਾ ਉਹ ਅੱਜ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਜਿਵੇਂ ਆਪਣੇ ਇੱਥੇ 9,55,000 ਰੁਪਏ ਦੀ ਲਾਗਤ ਦੇ ਨਾਲ ਨਵਾਂ ਕਮਰਾ ਜਿਹੜਾ ਉਹ ਬਣਨਾ ਸ਼ੁਰੂ ਹੋ ਰਿਹਾ ਹੈ। ਸੋ ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਹੈ ਕਿ ਅਸੀਂ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੂਰੀ ਪੂਰੀ ਇਮਾਨਦਾਰੀ ਦੇ ਨਾਲ, ਕਮਿਟਮੈਂਟ ਦੇ ਨਾਲ ਪੂਰੀ ਕਰ ਰਹੇ ਹਾਂ। ਅੱਜ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਉਹ ਸੜਕ ਤੇ ਹੋਏ ਹਾਦਸਿਆਂ ਦੇ ਵਿੱਚ ਲੋਕਾਂ ਦੀ ਜਾਨ ਬਚਾ ਰਹੀ ਹੈ। ਅੱਜ 90% ਘਰਾਂ ਨੂੰ ਫ੍ਰੀ ਬਿਜਲੀ ਹੈ ਜਿਹੜੀ ਉਹ ਮਿਲ ਰਹੀ ਹੈ। ਅੱਜ ਕਿਸਾਨ ਵੀਰਾਂ ਨੂੰ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦਾ ਕੰਮ ਹੈ ਜਿਹੜਾ ਉਹ 15,000 ਕਿਲੋਮੀਟਰ ਲੰਬੀਆਂ ਲਾਈਨਾਂ ਨੇ ਜਿਹੜੀਆਂ ਅੰਡਰਗਰਾਉਂਡ ਪਾਈਪਲਾਈਨ ਦੀਆਂ ਉਹ ਵਿਛ ਚੁੱਕੀਆਂ ਨੇ। ਅੱਜ ਕਿਸਾਨਾਂ ਨੂੰ ਦਿਨ ਦੇ ਸਮੇਂ ਬਿਜਲੀ ਦਿੱਤੀ ਜਾਵੇ ਝੋਨੇ ਸਮੇਂ, ਉਹਦੇ ਉੱਪਰ ਸਰਕਾਰ ਨੇ ਵੱਡੇ ਪੱਧਰ ਦੇ ਉੱਪਰ ਕੰਮ ਕੀਤਾ। ਇਸੇ ਤਰ੍ਹਾਂ ਸਿਹਤ ਔਰ ਸਿੱਖਿਆ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਕੰਮ ਹੋਇਆ। 881 ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ, ਜਿਹਦੇ 'ਚ ਪਿਛਲੇ 2 ਸਾਲਾਂ ਦੇ ਵਿੱਚ 3 ਕਰੋੜ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਹੋ ਚੁੱਕਿਆ। ਅੱਜ ਜੋ ਦੋ ਚੀਜ਼ਾਂ ਹੋਰ ਖਾਸ ਤੌਰ ਦੇ ਉੱਪਰ ਜਿਹੜੀਆਂ ਮੈਂ ਹੁਣ ਆਉਣ ਵਾਲੇ ਸਮੇਂ ਲਈ ਤੁਹਾਨੂੰ ਬੇਨਤੀ ਕਰੂੰਗਾ ਕਿ ਇੱਕ ਤਾਂ punjab ਦੀ ਜਵਾਨੀ ਨੂੰ ਬਚਾਉਣ ਦੇ ਲਈ ਜੋ ਪਿਛਲੇ ਸਮੇਂ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਇੱਥੇ ਨਸ਼ਿਆਂ ਦਾ ਛੇਵਾਂ ਦਰਿਆ ਵਗਿਆ, ਉਹਨੂੰ ਠੱਲ ਪਾਉਣ ਦੇ ਲਈ punjab ਸਰਕਾਰ ਵਚਨਬੱਧ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਇਹ ਸੰਭਵ ਉਦੋਂ ਹੈ ਜੇ ਮੈਂ ਕਹਾਂ ਵੀ ਇਕੱਲਾ ਮੁੱਖ ਮੰਤਰੀ ਸਾਹਿਬ ਜਾਂ ਇਕੱਲਾ ਅਮਨ ਅਰੋੜਾ ਜਾਂ ਇਕੱਲਾ punjab ਪੁਲਿਸ ਡੀਜੀਪੀ ਕਾਬੂ ਕਰ ਲੂ, ਨਾ, ਜਦੋਂ ਤੱਕ ਭਾਈ ਕੱਲੇ ਕੱਲੇ ਘਰ ਦਾ, ਕੱਲੇ ਕੱਲੇ ਘਰ ਦਾ, ਕੱਲੇ ਕੱਲੇ ਮਾਪੇ ਦਾ, ਕੱਲੇ ਕੱਲੇ ਬੱਚੇ ਦਾ ਸਹਿਯੋਗ ਨਹੀਂ ਮਿਲੂਗਾ, ਉਦੋਂ ਤੱਕ ਇਹ 'ਚ 100% ਕਾਮਯਾਬੀ ਨਹੀਂ ਮਿਲ ਸਕਦੀ ਹੈਗੀ। ਅਸੀਂ ਦੋ ਤਰੀਕੇ ਨਾਲ ਨਸ਼ੇ ਤੇ ਕਾਬੂ ਹੁੰਦਾ। ਇੱਕ ਤਾਂ ਹੁੰਦਾ ਸਪਲਾਈ ਰਿਡਕਸ਼ਨ, ਯਾਨੀ ਕਿ ਜੋ ਸਪਲਾਈ ਹੋ ਰਹੀ ਹੈ ਉਹ ਘਟੇ ਤੇ ਖਤਮ ਹੋਵੇ। ਦੂਜੀ ਹੁੰਦੀ ਹੈ ਡਿਮਾਂਡ ਰਿਡਕਸ਼ਨ, ਕਿ ਜਿੰਨੀ ਮੰਗ ਸਮਾਜ ਦੇ ਵਿੱਚੋਂ ਹੋ ਰਹੀ ਹੈ ਨਸ਼ੇ ਦੀ ਉਹ ਘਟੇ ਤੇ ਜੜੋਂ ਖਤਮ ਹੋਵੇ। ਸਰਕਾਰ ਦਾ ਕੰਮ ਹੈ ਜਿਹੜਾ ਉਹ ਸਪਲਾਈ ਤਾਂ ਪੁਲਿਸ ਨੂੰ ਸਖਤ ਹਦਾਇਤਾਂ ਨੇ, ਸਪਲਾਈ ਤਾਂ ਬੰਦ ਹੋ ਜੂਗੀ, ਪਰ ਡਿਮਾਂਡ ਘਟੇ ਨਸ਼ੇ ਦੀ ਔਰ ਮੁੜ ਕੇ ਖਤਮ ਹੋਵੇ, ਇਹ ਕੰਮ ਹੈ ਭਾਈ ਉਹ ਕੱਲੇ ਕੱਲੇ ਘਰ ਨੂੰ ਹੈ ਜਿਹੜਾ ਉਹ ਕਰਨਾ ਪੈਣਾ, ਤਾਂ ਹੀ ਆਪਾਂ punjab ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ punjab ਬਣਾਵਾਂਗੇ। ਤੇ ਇਸੇ ਲਈ ਖੇਡਾਂ ਦਾ ਬਹੁਤ ਵੱਡਾ ਮਹੱਤਵਪੂਰਨ ਰੋਲ ਹੈ।
ਪਹਿਲੀ ਵਾਰੀ ਹੋਇਆ 1000 ਕਰੋੜ ਰੁਪਏ ਜਿਹੜਾ ਉਹ ਇਕੱਲੇ ਸਪੋਰਟਸ ਵਾਸਤੇ ਰੱਖਿਆ ਗਿਆ ਹੈ ਤੁਹਾਡੇ ਇਸ ਬਜਟ ਦੇ ਵਿੱਚ। ਤੁਹਾਡੇ ਪਿੰਡ ਨੂੰ ਵੀ ਜੋ ਜਿਸ ਤਰੀਕੇ ਦੀ ਸਪੋਰਟਸ ਦਾ ਤੁਹਾਨੂੰ ਚਾਹੀਦਾ ਇਨਫਰਾਸਟ੍ਰਕਚਰ, ਤੁਸੀਂ ਦੱਸੋ, ਉਹ ਕਰਾ ਕੇ ਦੇਵਾਂਗੇ। ਮਕਸਦ ਸਿਰਫ ਇੱਕੋ ਹੀ ਹੈ ਕਿ ਬੱਚਾ ਸ਼ਾਮ ਨੂੰ, ਬੱਚਾ ਦਿਨੇ, ਬੱਚਾ ਨਸ਼ੇ ਵਾਲੇ ਰਾਹ ਪੈਣ ਦੀ ਬਜਾਏ ਉਹਦਾ ਮੂੰਹ ਹੈ ਜਿਹੜਾ ਉਹ ਖੇਡ ਮੈਦਾਨ ਵਾਲੇ ਪਾਸੇ ਹੋਣਾ ਚਾਹੀਦਾ। ਆਹ ਸੋਚ ਕੇ ਚੱਲੇ ਹੋਏ ਆ ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਤੁਹਾਡੇ ਸਾਥ ਸਹਿਯੋਗ ਬਿਨਾਂ ਇਹ ਸੰਭਵ ਨਹੀਂ ਹੈਗਾ। ਜੇ ਮੇਰੀ ਇਹਨਾਂ ਬੇਨਤੀਆਂ ਦੇ ਨਾਲ ਸਹਿਮਤ ਹੋ ਤੇ ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਗੁਰੂ ਸਾਹਿਬ ਦੀ ਫਤਿਹ ਗੱਜ ਵੱਜ ਕੇ ਬੁਲਾਈਏ, ਤਾਂ ਕਿ ਆਪਾਂ ਤਹਈਆ ਕਰ ਲਈਏ ਅੱਜ ਕਿ ਨਸ਼ੇ ਨੂੰ ਤਾਂ ਪੰਜਾਬ ਦੀ ਧਰਤੀ ਤੋਂ ਜੜੋਂ ਖਤਮ ਕਰ ਦੇਣਾ। ਸੋ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।